ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ ਐੱਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਮੈਂ ਗੱਲ ਕਰਨਾ ਚਾਹੁੰਦਾ ਬੜੀ ਹੀ ਦੁਖੀ ਹਿਰਦੇ ਦੇ ਨਾਲ, ਜੋ ਕਿ ਹਰਵੀਰ ਸਿੰਘ ਪੰਜ ਸਾਲ, ਦੀਪ ਸਿੰਘ ਨਗਰ ਹੁਸ਼ਿਆਰਪੁਰ ਦੇ ਵਿੱਚ ਜੋ ਬੀਤੇ ਦਿਨੀ ਜੋ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਘਟਨਾ ਮੈਂ ਕਹਿ ਸਕਦਾ ਇੱਕ ਪ੍ਰਵਾਸੀ ਵੱਲੋਂ। ਮੈਂ ਤੇ ਮੇਰੀ ਸਾਰੀ ਟੀਮ ਅਸੀਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਆਪਣੇ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ, ਔਰ ਨਾਲ ਦੀ ਨਾਲ ਹੀ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਹੈਗੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇੱਕ ਹੋਰ ਅਪੀਲ ਕਰਨਾ ਚਾਹੁੰਦੇ ਆ ਸਾਡੇ ਪ੍ਰਸ਼ਾਸਨ ਨੂੰ, ਸਾਡੀ ਗੌਰਮੈਂਟ ਨੂੰ, ਇਹਦੇ ਉੱਤੇ ਇੱਕ ਐਦਾਂ ਦਾ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਇੱਕ ਐਦਾਂ ਦੀ ਮਿਸਾਲ ਬਣਨੀ ਚਾਹੀਦੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦਾ ਕੋਈ ਵੀ ਬੱਚਾ ਸਾਡਾ ਇਸ ਬੇਰਹਿਮਤੀ ਬੇਰਹਿਮੀ ਦੇ ਨਾਲ ਜਾਂ ਵੈਸੇ ਵੀ ਕਦੀ ਇਹਦਾ ਸ਼ਿਕਾਰ ਨਾ ਹੋਵੇ। ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਪ੍ਰਸ਼ਾਸਨ ਨੂੰ ਤੇ ਗੌਰਮੈਂਟ ਨੂੰ ਇੱਕ ਅਪੀਲ ਹੈ ਹੱਥ ਜੋੜ ਕੇ ਕਿ ਐਦਾਂ ਦਾ ਕੋਈ ਕਾਨੂੰਨ ਬਣਨਾ ਚਾਹੀਦਾ ਜਿਹੜਾ ਇੱਕ ਮਿਸਾਲ ਬਣੇ ਆਉਣ ਵਾਲੇ ਟਾਈਮ ਦੇ ਵਿੱਚ ਕਿ ਇੱਦਾਂ ਦਾ ਕੋਈ ਵੀ ਸਾਡਾ ਬੱਚਾ ਜਾਂ ਭੈਣ ਭਾਈ ਕੋਈ ਵੀ ਇਸ ਪੀੜਤ ਜੋ ਇਸ ਵੇਲੇ ਜੋ ਇਸ ਵੇਲੇ ਆਪਾਂ ਕਹਿ ਸਕਦੇ ਅੱਗ ਦੇ ਵਿੱਚ ਸਾਰੇ ਝੁਲਸੇ ਜਾ ਰਹੇ ਆ ਸਾਡੇ, ਮਤਲਬ ਜਿਹਨੂੰ ਵੀ ਇਹ ਨਿਊਜ਼ ਦਾ ਪਤਾ ਲੱਗ ਰਿਹਾ, ਚਾਹੇ ਉਹਨਾਂ ਦੀ ਫੈਮਿਲੀ ਮੈਂਬਰ ਹੈ, ਚਾਹੇ ਉਹ ਨਹੀਂ ਵੀ ਫੈਮਿਲੀ ਮੈਂਬਰ ਹੈਗੇ, ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੜੀ ਹੀ ਦੁਖਦਾਈ ਘਟਨਾ, ਬਹੁਤ ਹੀ ਨਿੰਦਾਯੋਗ ਮੈਂ ਕਹਿ ਸਕਦਾ। ਪ੍ਰਸ਼ਾਸਨ ਅੱਗੇ ਅਰਦਾਸ ਕਰ ਸਕਦੇ ਹਾਂ, ਪ੍ਰਸ਼ਾਸਨ ਅੱਗੇ ਅਪੀਲ ਕਰ ਸਕਦੇ ਹਾਂ ਕਿ ਵਾਕਿਆ ਹੀ ਇੱਕ ਇੱਦਾਂ ਦਾ ਇੱਕ ਨਮੂਨਾ ਜਾਂ ਫਿਰ ਇੱਕ ਮਾਡਲ ਇੱਕ ਇੱਦਾਂ ਦਾ ਤਿਆਰ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਹਰਵੀਰ ਸਿੰਘ ਪੰਜ ਸਾਲ ਦਾ ਬੱਚਾ ਇੱਦਾਂ ਦਾ ਕੋਈ ਨਾਜਾਇਜ਼ ਜੋ ਮੌਤ ਦੇ ਘਾਟ ਉਤਾਰਿਆ ਗਿਆ, ਇੱਦਾਂ ਦਾ ਕੁਛ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।